ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ, ਅੱਜ ਅਸੀਂ ਫੇਰ ਆਨੰਦ ਭਰਜਾਈ ਹਾਜ਼ਰ ਹਾਂ ਤੁਹਾਡੇ ਲਈ ਨਵਾਂ ਲੋਕ ਗੀਤ ਲੈ ਕੇ ਤੇ ਨਵਾਂ ਹੀ ਨੁਕਤਾ ਲੈ ਕੇ। ਵੈਸੇ ਤਾਂ ਦੂਸਰੀ ਵਾਰ ਰਿਪੀਟ ਕਰ ਰਹੀ ਹਾਂ ਸ਼ਾਇਦ ਮੈਂ ਇਹ ਨੁਕਤਾ, ਹੈ ਨਾ। ਤੇ ਲਓ, ਜਿਹੜਾ ਲੋਕ ਗੀਤ ਹੈ ਨਾ, ਉਹ ਲਗਭਗ ਅਸੀਂ ਪਹਿਲਾਂ ਵੀ ਮਤਲਬ ਕਈ ਵਾਰ ਨਾ ਉਹ ਕਿਤੋਂ ਕਿਤੋਂ ਦੇ ਹੁੰਦੇ ਨੇ, ਕਿਸੇ ਤੋਂ ਕਿਵੇਂ ਸੁਣਿਆ ਹੁੰਦਾ ਸੀ, ਕਿਸੇ ਤੋਂ ਕਿਵੇਂ, ਕੋਈ ਮਾਝੇ ਦਾ, ਕੋਈ ਮਾਲਵੇ ਦਾ, ਹੈ ਨਾ। ਅਤੇ ਉਹ ਫਿਰ ਜਦੋਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ, ਕੋਈ ਕਿਤੋਂ ਆਈ ਹੁੰਦੀ, ਕੋਈ ਕਿਤੋਂ, ਉਹ ਆਪਦੇ ਢੰਗ ਦਾ ਸੁਣਾਉਂਦੀ ਉਹ ਆਪਦੇ ਢੰਗ ਦਾ ਸੁਣਾਉਂਦੀ ਹੈ। ਅਤੇ ਹੁਣ ਇਹ ਥੋੜ੍ਹਾ ਜਿਹਾ ਸਾਰਾ ਅਰਥ ਉਹੀ ਨਿਕਲੂਗਾ, ਪਰ ਥੋੜ੍ਹੇ ਜਿਹੇ ਤਰਜ਼ ਦਾ ਫਰਕ ਹੈ ਅਤੇ ਗੀਤ ਲਗਭਗ ਉਹੀ ਹੈ, ਹੈ ਨਾ। ਅਤੇ ਸ਼ਾਇਦ ਤੁਸੀਂ ਨਾਮ ਵੀ ਸੁਣਿਆ ਹੋਵੇ ਕਿਸੇ ਨੇ, ਹੈ ਨਾ। ਅਤੇ ਲਓ, ਇਹ ਦਿਓਰ ਭਰਜਾਈ ਦਾ ਥੋੜ੍ਹਾ ਜਿਹਾ ਸੁਮੇਲ ਆ ਇਹਦੇ ਵਿੱਚ। ਅਤੇ ਲਓ, ਸੁਣੋ ਇਸ ਗੀਤ ਨੂੰ ਅਤੇ ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਜ਼ਰੂਰ ਕਮੈਂਟ ਜ਼ਰੂਰ ਲਿਖਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਮੈਨੂੰ ਤੁਹਾਡੀ ਸਬਸਕ੍ਰਾਈਬਾਂ ਦੀ ਜ਼ਰੂਰਤ ਹੈ, ਹੈ ਨਾ। ਅਤੇ ਤੁਸੀਂ ਜੇ ਤੁਹਾਨੂੰ ਆਪ ਨੂੰ ਨਹੀਂ ਕਰਨਾ ਆਉਂਦਾ ਤਾਂ ਬੱਚਿਆਂ ਤੋਂ ਕਰਵਾ ਲਿਆ ਕਰੋ। ਕਮੈਂਟ ਆਪ ਨੂੰ ਨਹੀਂ ਲਿਖਣਾ ਆਉਂਦਾ, ਮੈਨੂੰ ਖੁਦ ਨਹੀਂ ਲਿਖਣਾ ਆਉਂਦਾ, ਮੈਂ ਵੀ ਕਈਆਂ ਨੂੰ ਲਿਖਣੇ ਹੁੰਦੇ ਨੇ ਅਤੇ ਮੈਂ ਬੱਚਿਆਂ ਤੋਂ ਕਹਿੰਦੀ ਹਾਂ ਵੀ ਇਹ ਲਿਖ ਦੇਣ ਤਾਂ, ਹੈ ਨਾ, ਅਤੇ ਲਿਖਾ ਦਿੰਦੀ ਹਾਂ ਕਈ ਵਾਰੀ। ਅਤੇ ਤੁਸੀਂ ਵੀ ਕਮੈਂਟ ਜ਼ਰੂਰ ਲਿਖੋ ਮੇਰੀਆਂ ਭੈਣਾਂ, ਹੈਂ, ਅਤੇ ਫਿਰ ਸਾਡਾ ਹੌਸਲਾ ਵੱਧਦਾ। ਅਤੇ ਲਓ, ਆਪਣੇ ਸੱਭਿਆਚਾਰ ਨੂੰ ਆਪਾਂ ਪ੍ਰਫੁੱਲਤ ਕਰੀਏ ਅਤੇ ਪੰਜਾਬ ਮਾਂ ਪੰਜਾਬੀ ਦੀ ਮੈਂ ਬੋਲੀ ਦੀ ਸੇਵਾ ਕਰਦੀ ਹਾਂ ਅਤੇ ਤੁਸੀਂ ਵੀ ਆਨੰਦ ਮਾਣੋ ਇਹਦਾ। ਅਤੇ ਲਓ, ਸੁਣੋ ਫਿਰ ਤੁਸੀਂ ਇਹ ਪਿਆਰੇ ਜਿਹੇ ਗੀਤ ਨੂੰ। ਕਿਹੜੇ ਦੇਸੋਂ ਮੈਂ ਸੋਨਾ ਮੰਗਾਵਾਂ, ਕਿਹੜੇ ਦੇਸੋਂ ਸੁਨਿਆਰਾ, ਕਿਹੜੇ ਦੇਸੋਂ ਮੈਂ ਸੋਨਾ ਮੰਗਾਵਾਂ, ਕਿਹੜੇ ਦੇਸੋਂ ਸੁਨਿਆਰਾ। ਪੂਰਬ ਦੇਸੋਂ ਮੈਂ ਸੋਨਾ ਮੰਗਾਵਾਂ, ਪੱਛਮ ਦੇਸੋਂ ਸੁਨਿਆਰਾ, ਪੂਰਬ ਦੇਸੋਂ ਮੈਂ ਸੋਨਾ ਮੰਗਾਵਾਂ, ਪੱਛਮ ਦੇਸੋਂ ਸੁਨਿਆਰਾ।
ਕੜ ਸੁਨਿਆਰਿਆ ਵੇ ਬਾਜੂ ਦਾ ਕੰਗਣਾ, ਕੰਗਣਾ ਤੂੰ ਅਜਬ ਘੜੀ ਵੇ। ਕੜ ਸੁਨਿਆਰਿਆ ਬਾਜੂ ਦਾ ਕੰਗਣਾ, ਕੰਗਣਾ ਤੂੰ ਅਜਬ ਘੜੀ ਵੇ। ਇੱਕ ਲੱਖ ਹੀਰੇ ਤੇ ਇੱਕ ਲੱਖ ਮੋਤੀ, ਕੰਗਣਾ ਦੀ ਜੜਤ ਜੜੀ ਵੇ। ਇੱਕ ਲੱਖ ਹੀਰੇ ਤੇ ਇੱਕ ਲੱਖ ਮੋਤੀ, ਕੰਗਣਾ ਦੀ ਜੜਤ ਜੜੀ ਵੇ। ਪਾ ਕੇ ਕੰਗਣਾ ਮੈਂ ਚੜੀ ਵੇ ਚੁਬਾਰੇ, ਕੰਗਣਾ ਤਾਂ ਲਿਸ਼ਕਾਂ ਮਾਰੇ। ਪਾ ਕੇ ਕੰਗਣਾ ਮੈਂ ਚੜੀ ਵੇ ਚੁਬਾਰੇ, ਕੰਗਣਾ ਤਾਂ ਲਿਸ਼ਕਾਂ ਮਾਰੇ। ਰਲ ਮਿਲ ਸਖੀਆਂ ਨਾਮਣ ਚੱਲੀਆਂ, ਮੈਂ ਵੀ ਜਾਣਾ ਸਿੰਘ ਜੀ ਨਾਲੇ। ਰਲ ਮਿਲ ਸਖੀਆਂ ਨਾਮਣ ਚੱਲੀਆਂ, ਮੈਂ ਵੀ ਜਾਣਾ ਸਿੰਘ ਜੀ ਨਾਲੇ। ਨਹਾ ਕੇ ਸਖੀਆਂ ਸਭ ਮੁੜ ਆਈਆਂ, ਕੰਗਣਾ ਮੈਂ ਉਥੇ ਗਵਾਇਆ। ਨਹਾ ਕੇ ਸਖੀਆਂ ਸਭ ਮੁੜ ਆਈਆਂ, ਕੰਗਣਾ ਮੈਂ ਉਥੇ ਗਵਾਇਆ।
ਛੋਟਾ ਦੇਵਰ ਮੱਝੂਆਂ ਦਾ ਛੇੜੂ, ਕੰਗਣਾ ਮੇਰਾ ਢੋਲ ਲਿਆਵੇ। ਛੋਟਾ ਦੇਵਰ ਮੱਝੀਆਂ ਦਾ ਛੇੜੂ, ਕੰਗਣਾ ਮੇਰਾ ਢੋਲ ਲਿਆਵੇ। ਜੇ ਤੇਰਾ ਪਾਬੋ ਮੈਂ ਕੰਗਣਾ ਨੀ ਲੱਭਦਿਆਂ, ਕੀ ਕੰਗਣਾ ਦੀ ਲਵਾਈ। ਜੇ ਤੇਰਾ ਪਾਬੋ ਮੈਂ ਕੰਗਣਾ ਨੀ ਲੱਭਦਿਆਂ, ਕੀ ਕੰਗਣੇ ਦੀ ਲਵਾਈ। ਜੇ ਦਿਉਰਾ ਮੇਰਾ ਕੰਗਣਾ ਤੂੰ ਲੱਭ ਦੇ, ਛੋਟੀ ਭੈਣਾਂ ਦਾ ਵੇ ਡੋਲਾ। ਜੇ ਦਿਉਰਾ ਮੇਰਾ ਕੰਗਣਾ ਵੇ ਲੱਭ ਦੇ, ਛੋਟੀ ਭੈਣਾਂ ਦਾ ਵੇ ਡੋਲਾ। ਅੱਗੇ ਅੱਗੇ ਘੋੜਾ ਤੇ ਪਿੱਛੇ ਪਿੱਛੇ ਡੋਲਾ, ਏ ਤੇਰੀ ਕੰਗਣਾ ਲਵਾਈ। ਅੱਗੇ ਅੱਗੇ ਘੋੜਾ ਤੇ ਪਿੱਛੇ ਪਿੱਛੇ ਡੋਲਾ, ਏ ਤੇਰੀ ਕੰਗਣਾ ਲਵਾਈ। ਨਾ ਲੈਣਾ ਘੋੜਾ ਤੇ ਨਾ ਲੈਣਾ ਡੋਲਾ, ਕੰਗਣੇ ਦੀ ਲੈਣੀ ਨਾ ਲਵਾਈ। ਨਾ ਲੈਣਾ ਘੋੜਾ ਤੇ ਨਾ ਲੈਣਾ ਡੋਲਾ, ਕੰਗਣੇ ਦੀ ਲੈਣੀ ਨਾ ਲਵਾਈ।
ਵੱਡੀ ਭਾਬੋ ਹੁੰਦੀ ਮਾਂ ਦੇ ਬਰਾਬਰ, ਮੈਂ ਆਪਣਾ ਫਰਜ਼ ਨਿਭਾਇਆ। ਵੱਡੀ ਭਾਬੋ ਹੁੰਦੀ ਮਾਂ ਦੇ ਬਰਾਬਰ, ਮੈਂ ਆਪਣਾ ਫਰਜ਼ ਨਿਭਾਇਆ। ਵੱਡੀ ਭਾਬੋ ਨੇ ਦੇਰ ਨਾ ਲਾਈ, ਝੱਟ ਛੋਟਾ ਦਿਓਰ ਵਿਆਹਿਆ। ਵੱਡੀ ਭਾਬੋ ਨੇ ਦੇਰ ਨਾ ਲਾਈ, ਝੱਟ ਛੋਟਾ ਦਿਓਰ ਵਿਆਹਿਆ। ਲੋ ਜੀ, ਗੀਤ ਹੋਇਆ ਪੂਰਾ ਤੇ ਮਾਣੋ ਇਸ ਗੀਤ ਦਾ ਆਨੰਦ।
ਲਓ ਜੀ,
ਤੇ ਦੱਸੋ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਨੂੰ ਹਰ ਰੋਜ਼ ਕਹਿੰਦੀ ਹਾਂ ਵੀ ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਵੇਂ ਤੁਹਾਨੂੰ ਮੇਰੇ ਨੁਕਤਿਆਂ ਦੀ, ਗੀਤਾਂ ਦੀ ਲੋੜ ਹੈ, ਫਿਰ ਮੈਨੂੰ ਤੁਹਾਡੇ ਸਬਸਕ੍ਰਾਈਬਾਂ ਦੀ ਅਤੇ ਇਹਦੀ ਲੋੜ ਹੈ, ਕਮੈਂਟਾਂ ਦੀ ਵੀ, ਹੈ ਨਾ। ਫਿਰ ਸਾਡਾ ਹੌਸਲਾ ਵੱਧ ਜਾਂਦਾ ਹੋਰ ਕਮੈਂਟਾਂ ਨਾਲ ਨਾਲ ਤੁਹਾਨੂੰ ਕਿਹੋ ਜਿਹਾ ਗੀਤ ਲੱਗਿਆ, ਅਸੀਂ ਵਧੀਆ ਗਾਇਆ ਕਿ ਫਿਰ ਅਸੀਂ ਵੀ ਬਜ਼ੁਰਗ ਹਾਂ ਅਤੇ ਫਿਰ ਮਾਂ ਪੰਜਾਬੀ ਬੋਲੀ ਦੀ ਸੇਵਾ ਕਰਦੇ ਹਾਂ ਪੂਰੀ ਕੋਸ਼ਿਸ਼ ਨਾਲ, ਹੈ ਨਾ। ਅਤੇ ਸਾਡਾ ਸੱਭਿਆਚਾਰ ਜਿਉਂਦਾ ਤਿਉਂ ਰਹੇ, ਹੈ ਨਾ। ਅਤੇ ਨਹੀਂ ਤਾਂ ਫਿਰ ਐਂ ਰਹਿ ਜਾਣਾ ਸੀ, ਨਾਲ ਹੀ ਲੈ ਜਾਣਾ ਸੀ। ਚੰਗਾ ਯੂਟਿਊਬ ਆ ਗਈ ਅਤੇ ਫਿਰ ਇਹ ਜਦ ਤੱਕ ਰਹਿੰਦੀ ਦੁਨੀਆ ਤੱਕ ਯੂਟਿਊਬ ਰਹੂ, ਉਦੋਂ ਤੱਕ ਇਹ ਸਾਰੇ ਗੀਤ ਰਹਿਣਗੇ, ਹੈ ਨਾ।
ਸੋਨੂੰ
ਅਤੇ ਇਹ ਅਮਰ ਹੋ ਗਏ ਗੀਤ, ਹੈ ਨਾ।
ਗੀਤ ਸੁਣਾਉਣ ਦੇ ਮਾਰੇ ਤੁਹਾਨੂੰ ਪੂਰਾ ਜ਼ੋਰ ਲਾ ਕੇ ਗੀਤ ਬੋਲ ਕੱਢੀ ਨੇਗਾ, ਚਾਹੇ ਔਖੇ ਚਾਹੇ ਸੌਖੇ, ਵੀ ਵੀ ਬੋਲ ਨਾ ਫਾਟੇ, ਸੋਹਣਾ ਲੱਗੇ ਅਤੇ ਲਫ਼ਜ਼ ਵੀ ਸੋਹਣੇ ਲੱਗਣ ਤੁਹਾਨੂੰ।
ਹਾਂ ਹਾਂ
ਗੀਤ ਦੀ ਖੋਜ ਤਾਂ ਤੁਸੀਂ ਕੱਢਣੀ ਹੈ ਵੀ ਕਿੰਨਾ ਸੋਹਣਾ ਗੀਤ ਹੈ ਇਹ।
ਆਪੇ ਹਾਂ
ਸਾਨੂੰ ਮਿੰਟ ਕਮੈਂਟ ਕਮੈਂਟ ਕਰਨੇ ਨੇ ਅਤੇ ਵੱਧ ਤੋਂ ਵੱਧ ਲਿਖਿਆ ਕਰੋ ਹੈਂ, ਅਤੇ ਮੇਰੀ ਭਰਜਾਈ ਨੂੰ ਵੱਧ ਤੋਂ ਵੱਧ ਫਾਇਦਾ ਕਰਿਆ ਕਰੋ।
ਲਿਖਿਆ ਕਰੋ, ਜ਼ਿਆਦਾ ਲੰਬਾ ਹੋ ਜਾਂਦਾ। ਹਾਂ ਹਾਂ ਤੇ ਲਓ ਤੇ ਲਓ ਤੇ ਲਓ ਫੜੋ ਤੁਸੀਂ ਹੁਣ ਸੌਂਫ ਨੂੰ ਫੜ ਲਓ, ਨੁਕਤੇ ਵੱਲ ਆ ਜਾਓ, ਹੈ ਨਾ। ਅਤੇ ਸਾਹ ਸੌਂਫ ਹੈ ਜਿਹੜੀ, ਇਹ ਅਸਥਮਾ ਨੂੰ, ਦਮੇ ਨੂੰ ਵੀ ਆਰਾਮ ਆਉਂਦਾ ਇਹਨੂੰ ਸੌਂਫ ਲੈਣ ਨਾਲ, ਸਾਹ ਨਹੀਂ ਚੜ੍ਹਦਾ ਬੰਦੇ ਦਾ, ਹੈ ਨਾ। ਇਹਨੂੰ ਜ਼ਰੂਰ ਸੌਂਫ ਨੂੰ ਚੱਬਿਆ ਕਰੋ ਅਤੇ ਇਹ ਟੀ ਬੀ ਵੀ ਨਹੀਂ ਹੋਣ ਦਿੰਦੀ। ਖਾਂਸੀ ਜ਼ੁਕਾਮ, ਛਾਤੀ ਵਿੱਚ ਜੇ ਬਲਗਮ ਜੰਮ ਗਈ ਹੈ ਤਾਂ ਸੌਂਫ ਦਾ ਕਾੜਾ ਬਣਾ ਕੇ ਪੀਓ। ਪਤਾ ਕਿਵੇਂ? ਸੌਂਫ ਪਾ ਲਈ ਆਪਾਂ, ਵਿੱਚ ਉਹਦੇ ਦੇਸੀ ਖੰਡ ਪਾ ਲਈ, ਚਾਹ ਦੁੱਧ ਨਹੀਂ ਪਾਉਣਾ ਵਿੱਚ, ਸਮਝਾ। ਅਤੇ ਇਹ ਜਦੋਂ ਚਾਹ ਵਾਂਗੂ ਕੜ ਗਈ ਨਾ, ਫਿਰ ਇਹਨੂੰ ਚਾਹ ਵਾਂਗੂ ਸਿਪਿੰਗ ਕਰਕੇ ਪੀਓ, ਇੱਕਦਮ ਨਹੀਂ ਸਿੱਟਣੀ ਅੰਦਰ, ਹੈ। ਤਾਂ ਤੁਹਾਡੀ ਛਾਤੀ ਹੌਲੀ ਹੋ ਜੂ, ਬਲਗਮ ਜਿਹੜੀ ਹੈ ਨਾ, ਥੋੜ੍ਹਾ ਲੂਣ, ਸੇਂਧਾ ਲੂਣ ਵਿੱਚ ਪਾ ਲਓ, ਹੈ ਨਾ। ਅਤੇ ਫਿਰ ਤੁਹਾਡੀ ਆਪਣੀ ਜਿਹੜੀ ਇਹ ਬਲਗਮ ਹੈ, ਇਹ ਛਾਤੀ ਹੌਲੀ ਹੋ ਜੂ, ਬਲਗਮ ਬਾਹਰ ਨਿਕਲਣ ਲੱਗ ਜੂਗੀ, ਹੈ ਨਾ।
ਤੇ ਇਹਨੂੰ ਹਰ ਰੋਜ਼ ਚਾਹ ਦੇ ਵਿੱਚ ਵੈਸੇ ਵੀ ਸੌਂਫ ਪਾਉਂਦੇ ਰਿਹਾ ਕਰੋ। ਸੌਂਫ ਵਿੱਚ ਮਿਸ਼ਰੀ ਮਿਲਾ ਕੇ ਲਓ ਤਾਂ ਇਹ ਕੋਲਸਟ੍ਰੋਲ ਨਹੀਂ ਵਧਣ ਦਿੰਦੀ, ਹੈ ਨਾ, ਤੁਹਾਡਾ ਖੂਨ ਗਾੜਾ ਨਹੀਂ ਹੋਣ ਦਿਓ। ਮਿਸ਼ਰੀ, ਸਿੱਟਾ ਮਿਸ਼ਰੀ, ਜਿੱਥੇ ਵੀ ਮਿਸ਼ਰੀ ਕਹੀਏ ਤੇ ਮਿਸ਼ਰੀ ਪਾਉਣੀ, ਉਹ ਬਰੀਕ ਬਰੀਕ ਨਹੀਂ ਜਿਹੜਾ ਆਪਾਂ ਭੋਗ ਵੰਡਦੇ ਹਾਂ, ਸਿੱਟਾ ਮਿਸ਼ਰੀ, ਤਾਗੇ ਵਾਲੀ ਮਿਸ਼ਰੀ ਪਾਉਣੀ ਹੈ, ਹੈ ਨਾ। ਉਹ ਇਹ ਵੀ ਘਰੇ ਲਿਆ ਕੇ ਰੱਖਿਆ ਕਰੋ। ਪਾਚਨ ਕਿਰਿਆ ਲਈ ਬਹੁਤ ਸੌਂਫ ਵਰਦਾਨ ਹੀ ਹੈ, ਹੈ ਨਾ। ਇਸ ਲਈ ਤੁਸੀਂ ਦੰਦ ਖਰਾਬ ਹੋਣ ਤਾਂ ਵੀ ਸੌਂਫ ਚੱਬ ਲਓ ਖਾਣ ਨਾਲ, ਅਤੇ ਬਾਕੀ ਸੌਂਫ ਖਾਣ ਨਾਲ ਕਬਜ਼ ਨਹੀਂ ਰਹਿੰਦੀ। ਛੋਟੇ ਛੋਟੇ ਨੁਕਤੇ ਨੇ ਇਹ ਅਤੇ ਲਾਭ ਇਹਨਾਂ ਦੇ ਵੱਡੇ ਨੇ। ਮੋਟਾਪਾ ਵੀ ਫਿਰ ਘੱਟਦਾ ਜਦੋਂ ਕਬਜ਼ ਨਹੀਂ ਰਹੂ, ਪੇਟ ਥੋੜ੍ਹਾ ਸਾਫ਼ ਰਹੂ, ਕੋਈ ਰੋਗ ਨਹੀਂ ਹੋਊਗਾ, ਤਾਂ ਨਾਲੇ ਫਿਰ ਚਰਬੀ ਗਲਦੀ ਰਹੂ, ਮੋਟਾਪੇ ਨੂੰ ਇਹ ਘੱਟ ਕਰਦੀ ਹੈ, ਹੈ ਨਾ। ਸੌਂਫ ਦੇ ਇਹ ਸੈਂਕੜੇ ਬਿਮਾਰੀਆਂ ਨੂੰ ਦੂਰ ਕਰਦੀ ਹੈ। ਪਤਾ ਲੱਗ ਗਿਆ? ਸੌਂਫ ਨੂੰ ਜ਼ਰੂਰ ਆਪਣੇ ਵਰਤੋਂ 'ਚ ਲਿਆਇਆ ਕਰੋ, ਹਰ ਰੋਜ਼ ਹੀ ਲਿਆਇਆ ਕਰੋ, ਨਾਲੇ ਚਾਹ ਟੇਸਟੀ ਬਣੂ ਵਧੀਆ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਅਤੇ ਸੌਂਫ ਰਾਣੀ ਦਾ ਆਨੰਦ, ਅਤੇ ਸਾਨੂੰ ਦਿਓ ਛੁੱਟੀਆਂ। ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।